ਅਦਾਰਾ ਤਹਿਲਕਾ ਪੰਜਾਬ ਦੇ ਇਸ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਹੋਸਟ ਅਮਰਦੀਪ ਟੰਡਾ। ਪੇਸ਼ ਹਾਂ ਅੱਜ ਦੀ ਇੱਕ ਖਾਸ ਖਬਰ ਲੈ ਕੇ। ਖਬਰ ਵੱਲ ਵਧਣ ਤੋਂ ਪਹਿਲਾਂ ਜਿਨ੍ਹਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਹੈ, ਪਹਿਲਾਂ ਉਹ ਕਰੋ ਅਤੇ ਫਿਰ ਚਲਦੇ ਚਲਦੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਮੈਂ ਤੁਹਾਨੂੰ ਲੈ ਚੱਲਦਾ ਹਾਂ ਅੱਜ ਦੀ ਇਸ ਖਾਸ ਖਬਰ ਵੱਲ।
ਅਭੀ ਫੈਮਿਲੀ ਡਿਸਪਿਊਟ ਲੱਗ ਰਿਹਾ ਹੈ ਜੀ ਸਾਨੂੰ, ਦੋ ਬੰਦੇ ਜ਼ਖਮੀ ਹੋਇਆ ਇਹਦੇ ਵਿੱਚ। ਬਾਕੀ ਦੇਖਾਂਗੇ ਜੀ, ਅਭੀ ਉਹ ਸਿਵਲ ਹਸਪਤਾਲ में ਹੈ, ਉਹਦਾ ਸਟੇਟਮੈਂਟ ਲੈ ਕੇ ਫਿਰ ਅੱਗੇ ਦਾ ਤਫਤੀਸ਼ ਕਰਾਂਗੇ।
ਗੋਲੀ ਚਲਾਉਣ ਵਾਲਾ ਕੌਣ ਸੀ, ਇਹਦੇ ਬਾਰੇ ਕੋਈ ਜਾਣਕਾਰੀ ਮਿਲੀ?
ਇਹਦੇ ਬਾਰੇ ਜਾਣਕਾਰੀ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਜੀ ਇਨਵੈਸਟੀਗੇਸ਼ਨ ਦੀ ਹਿੱਸਾ ਹੈ। ਨਾਮ ਨੂੰ ਜੋ ਬਾਅਦ 'ਚੋਂ ਦੱਸਿਆ ਜਾਏਗਾ।
ਕੋਈ ਸੀਸੀਟੀਵੀ ਵਗੈਰਾ ਜਾਂ ਘਰ ਦੇ ਵਿੱਚ?
ਸੀਸੀਟੀਵੀ ਅਸੀਂ ਚੈੱਕ ਕਰ ਰਹੇ ਜੀ ਲੋਕੈਲਿਟੀ ਤੇ, ਜਦੋਂ ਅਸੀਂ ਮਿਲਾਂਗੇ।
ਸਰ, ਘਰ ਦੇ ਵਿੱਚ ਕਿੰਨੇ ਮੈਂਬਰ ਸੀਗੇ ਜਦੋਂ ਗੋਲੀ ਵਗੈਰਾ ਚੱਲੀਆਂ?
ਅਭੀ ਸਾਨੂੰ ਇਹ ਲੱਗ ਰਿਹਾ ਹੈ ਕਿ ਚਾਰ ਪੰਜ ਬੰਦੇ ਹੋ ਸਕਦਾ ਹੈ। ਬਾਕੀ ਅਸੀਂ ਉਹ ਜੋ ਜ਼ਖਮੀ ਬੰਦੀ ਹੈ, ਉਹਦਾ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗੇਗਾ ਜੀ।
ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ?
ਹੋ ਸਕਦਾ ਹੈ ਜੀ, ਅਸੀਂ ਉਹ ਐਂਗਲ ਵੀ ਚੈੱਕ ਕਰ ਰਹੇ ਹਾਂ।
ਜਿਹੜੇ ਮੁੰਡੇ ਗੋਲੀ ਚੱਲੀ, ਉਹਨਾਂ ਦਾ ਬੈਕਗ੍ਰਾਉਂਡ ਕੀ ਹੈ, ਕੁਝ ਪਤਾ ਲੱਗਾ?
ਬੈਕਗ੍ਰਾਉਂਡ ਦੇ ਬਾਰੇ ਹੁਣ ਨਹੀਂ ਪਤਾ ਜੀ, ਉਹ ਜਦੋਂ ਅਸੀਂ ਉਹਨਾਂ ਦਾ ਪੁੱਛਗਿੱਛ ਕਰਾਂਗੇ, ਉਦੋਂ ਪਤਾ ਚੱਲ ਜਾਏਗਾ ਜੀ।
ਟੋਟਲ ਕਿੰਨੀ ਫਾਇਰਿੰਗ ਹੋਈ, ਕਿੰਨੀ ਗੋਲੀ ਚੱਲੀਆਂ?
ਹੁਣ ਅਸੀਂ ਲੱਗ ਰਿਹਾ ਹੈ ਕਿ ਚਾਰ ਪੰਜ ਤੋਂ ਹੁਆ ਹੋਗਾ, ਤਾਂ ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗ ਜਾਏਗਾ।
ਜੋ ਸਾਡੇ ਇਸ YouTube channel ਨੂੰ ਪਹਿਲੀ ਵਾਰ ਦੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ। ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਇਸ ਦੇ ਨਾਲ ਹੀ ਸਾਡੀ ਇਹ ਪੇਸ਼ਕਸ਼ ਖਤਮ ਹੁੰਦੀ ਹੈ ਤੇ ਮੈਨੂੰ ਦਿਓ ਇਜਾਜ਼ਤ। ਫਿਰ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ YouTube channel.
अगर आप भी कनाडा जाने का सपना देखते हैं और तलाश कर रहे हैं किसी बेहतरीन कंसल्टेंट की, कनाडा जाने का सपना पूरा करें Punjab सरकार द्वारा मान्यता प्राप्त जालंधर के मन्नत कंसल्टेंट्स के साथ। बहुत सारे सफल माइग्रेशन हमारे द्वारा आज तक किए जा चुके हैं। कोई फाइल चार्ज नहीं, कोई एडवांस नहीं, सारी की सारी फीस कनाडा पहुंच जाने के बाद। आज ही स्क्रीन पर दिए नंबरों पर सुबह 10 बजे से शाम 5 बजे तक संपर्क करें।
बिना कोई खर्च किए ही पुर्तगाल जाए, एयरपोर्ट पर वर्क परमिट पर। हमें शीघ्र ही चाहिए। Trolley boy, cleaner, packing helper, parking driver, security guard, electrician, computer operator। वेतन 800 से 1500 यूरो, प्लस खाना, प्लस रहना, प्लस मेडिकल इंश्योरेंस, प्लस अन्य सुविधाएं। पुर्तगाली लेबर कोर्ट लॉ के अनुसार ही मिलेगी। और जानकारी के लिए सुबह 10 से शाम 5 बजे तक स्क्रीन पर दिए नंबरों पर संपर्क करें।